ਪਰ ਜਸਪਤ ਰਾਏ ਦੇ ਦਿਮਾਗ ਦੇ ਵਿੱਚ ਹੈ ਕਿ ਚਲੋ ਸੂਬੇਦਾਰੀ ਨਹੀਂ ਤੇ ਨਵਾਬੀ ਤੇ ਵਰਤੇ ਪਈ ਹੈ। ਇਹਨੇ ਆ ਕੇ ਹਮਲਾ ਕਰ ਦਿੱਤਾ। ਹੁਣ ਸਿੰਘਾਂ ਨੂੰ ਆਪਣੀਆਂ ਮਿਆਨਾਂ ਚੋਂ ਕਿਰਪਾਨਾਂ ਕੱਢਣੀਆਂ ਪਈਆਂ, ਲੜੇ, ਪਰ ਲੜਦਿਆਂ ਵੀ ਉਹ ਹਰਾਉਣ ਵਾਸਤੇ ਨਹੀਂ। ਸਿੰਘਾਂ ਨੇ ਜਸਪਤ ਰਾਏ ਦੀ ਫੌਜ 'ਚ ਪਾੜ ਪਾਇਆ ਤੇ ਐਮਨਾਬਾਦ ਤੋਂ ਅੱਗੇ ਜੰਗਲ ਦੇ ਵਿੱਚ ਬੱਦੋਕੀ ਗੁਸਾਈ ਦੇ ਲਾਗੇ ਜਾ ਕੇ ਡੇਰਾ ਲਾ ਲਿਆ। ਹੁਣ ਮੈਂ ਥੋੜਾ ਜਿਹਾ ਇਹ ਨਕਸ਼ਾ ਆਪ ਜੀ ਦੇ ਸਾਹਮਣੇ ਲਿਆ ਸਕਾਂ। ਅੱਜ ਕੱਲ੍ਹ ਮੌਜੂਦਾ ਪਾਕਿਸਤਾਨ ਦੇ ਵਿੱਚ ਗੁਜਰਾਂਵਾਲਾ ਸ਼ਹਿਰ ਹੈ ਤੇ ਗੁਜਰਾਂਵਾਲੇ ਦੇ ਦੱਖਣ ਦੇ ਵਿੱਚ ਲਗਭਗ 14-15 ਕਿਲੋਮੀਟਰ ਤੇ ਐਮਨਾਬਾਦ ਹੈ ਤੇ ਗੁਜਰਾਂਵਾਲੇ ਤੋਂ ਉੱਤਰ ਦੀ ਬਾਈ ਪਹਾੜ ਦੀ ਬਾਈ ਬੱਦੋਕੀ ਗੁਸਾਈ ਲਗਭਗ 21-22 ਕਿਲੋਮੀਟਰ ਤੇ ਹੈ। ਇਉਂ ਕਹਿ ਲਓ ਕਿ ਸਿੰਘਾਂ ਨੇ 34-35 ਕਿਲੋਮੀਟਰ ਅੱਗੇ ਜੰਗਲ 'ਚ ਜਾ ਕੇ ਡੇਰਾ ਲਾ ਲਿਆ। ਇਧਰ ਜਸਪਤ ਰਾਏ ਨੇ ਵੇਖਿਆ ਮੇਰੀ ਫੌਜ ਹਾਰ ਗਈ ਹੈ। ਇਹਨੇ ਜਾ ਕੇ ਹੈਦਰੀ ਝੰਡਾ ਲਹਿਰਾਇਆ। ਹੁਣ ਇਸ ਗੱਲ ਵੱਲ ਧਿਆਨ ਦੇਣਾ। ਇਹਨੇ ਮੁਸਲਮਾਨ ਇਕੱਠੇ ਕੀਤੇ, ਉਹਨੇ ਕਿਹਾ ਸਿੰਘ ਕਾਬੂ ਚ ਆ ਗਏ ਹੈ, ਗੁਰਦੁਆਰੇ ਸਾਹਿਬ ਚੋਂ ਨਿਕਲ ਗਏ ਹੈ, ਜਾ ਕੇ ਜੰਗਲ 'ਚ ਡੇਰਾ ਲਾ ਲਿਆ ਹੈ, ਆਪਾਂ ਕਿਸੇ ਵੀ ਸਿੰਘ ਨੂੰ ਵਾਪਸ ਜਾਣ ਨਹੀਂ ਦੇਣਾ। ਇਹਦੇ ਦਿਮਾਗ 'ਚ ਫਤੂਰ ਹੈ ਕਿ ਮੇਰੇ ਮਗਰ ਹਕੂਮਤ ਹੈ। ਹਕੂਮਤ ਦੇ ਨਸ਼ੇ ਦੇ ਵਿੱਚ ਇਹ ਕਹਿ ਰਿਹਾ ਕਿ ਅਸੀਂ ਕਿਸੇ ਵੀ ਸਿੰਘ ਨੂੰ ਜਾਣ ਨਹੀਂ ਦੇਣਾ। ਹੁਣ ਧਿਆਨ ਦੇਣਾ, ਹੈਦਰੀ ਝੰਡਾ ਕੌਣ ਲਹਿਰਾ ਰਿਹਾ ਹੈ? ਜਸਪਤ ਰਾਏ। ਇਹ ਖੱਤਰੀ ਹੈ। ਕਿੰਨਾ ਵਾਸਤੇ ਲਹਿਰਾ ਰਿਹਾ ਹੈ? ਜਿਹੜੇ ਗੁਲਾਮੀ ਦੀਆਂ ਜੰਜੀਰਾਂ ਕੱਟਣ ਦੀ ਕੋਸ਼ਿਸ਼ ਕਰ ਰਹੇ ਆ। ਬਸ ਇਹੀ ਮੇਰੇ ਦੇਸ਼ ਦਾ ਦੁਖਾਂਤ ਹੈ ਜਿੱਥੇ ਜਰਵਾਣਿਆਂ ਦੇ ਕੁਹਾੜੇ ਦਾ ਦਸਤਾ ਆਪਣੇ ਬਣੇ। ਜੇ ਜਰਵਾਣਿਆਂ ਦੇ ਕੁਹਾੜੇ ਦਾ ਦਸਤਾ ਆਪਣੇ ਨਾ ਬਣਦੇ ਤੇ ਦੇਸ਼ ਗੁਲਾਮ ਨਾ ਹੁੰਦਾ। ਜੇ ਮੁਹੰਮਦ ਗੌਰੀ ਦੀ ਮਦਦ ਰਾਜਾ ਜੈ ਚੰਦ ਨਾ ਕਰਦਾ ਤੇ ਇੱਥੇ ਇਸਲਾਮਿਕ ਰਾਜ ਸਥਾਪਿਤ ਨਾ ਹੁੰਦਾ। ਨਾਦਰ ਸ਼ਾਹ ਦੀ ਮਦਦ ਆਸਫ ਖਾਨ ਨਾ ਕਰਦਾ ਤੇ ਦਿੱਲੀ 'ਚ ਕਤਲੇਆਮ ਨਾ ਹੁੰਦਾ। ਜੇ ਬਾਬਰ ਦੀ ਮਦਦ ਦੌਲਤ ਖਾਂ ਲੋਧੀ ਅਸਿੱਧੇ ਤੌਰ ਤੇ ਨਾ ਕਰਦਾ ਜਾਂ ਰਾਣਾ ਸੰਘਾ ਆਪਣੇ ਮਨ ਦੇ ਵਿੱਚ ਉਹਦੀ ਮਦਦ ਦਾ ਭਰੋਸਾ ਨਾ ਦਿੰਦਾ ਤੇ ਸ਼ਾਇਦ ਇਤਿਹਾਸ ਕੁਝ ਹੋਰ ਹੁੰਦਾ। ਬੜੀ ਲੰਮੀ ਲੜੀ ਹੈ। ਇੱਥੇ ਜਰਵਾਣਿਆਂ ਦੇ ਕੁਹਾੜੇ ਦਾ ਦਸਤਾ ਆਪਣੇ ਬਣੇ। ਇਹ ਗਦਾਰ ਲੋਕ ਹੈ। ਹੁਣ ਜਸਪਤ ਰਾਏ ਨੇ ਹੈਦਰੀ ਝੰਡਾ ਲਹਿਰਾਇਆ, ਮੁਸਲਮਾਨ ਇਕੱਠੇ ਕੀਤੇ, ਇਹਨੇ ਫੌਜ ਇਕੱਠੀ ਕੀਤੀ, ਇਹਨੇ ਕਿਹਾ ਇੱਕ ਵੀ ਸਿੰਘ ਵਾਪਸ ਨਹੀਂ ਜਾਣ ਦੇਣਾ। ਆ ਕੇ ਬੱਦੋਕੀ ਗੁਸਾਈ ਜਿੱਥੇ ਜੰਗਲ 'ਚ ਸਿੰਘਾਂ ਨੇ ਡੇਰਾ ਲਾਇਆ ਹੈ, ਆ ਕੇ ਫਿਰ ਹਮਲਾ ਕਰ ਦਿੱਤਾ। ਹੁਣ ਸਾਰੇ ਜਥੇ ਦੀ ਜਿਹੜੀ ਕਮਾਂਡ ਹੈ, ਅਗਵਾਈ ਹੈ, ਉਹ ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲੇ ਕਰ ਰਹੇ ਆ। ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲੇ ਕਹਿਣ ਲੱਗੇ, ਸਿੰਘੋ ਅਸੀਂ ਇਹਦੇ ਨਾਲ ਲੜਨਾ ਨਹੀਂ ਸਾਂ ਚਾਹੁੰਦੇ, ਪਰ ਇਹ ਪਾਪੀ ਵਾਰ-ਵਾਰ ਹਮਲੇ ਕਰ ਰਿਹਾ। ਇਹ ਕਹਿੰਦਾ ਹੈ ਕਿ ਮੈਂ ਸਿੰਘਾਂ ਨੂੰ ਜਾਣ ਨਹੀਂ ਦੇਣਾ। ਹੁਣ ਜਿਹਦੇ ਨਿਸ਼ਾਨੇ ਤੇ ਆਉਂਦਾ ਹੈ ਇਹਨੂੰ ਧੁਰ ਦੀ ਟਿਕਟ ਕਟਾ ਦਿਓ। ਬੜਾ ਇੱਕ ਭਿਆਨਕ ਯੁੱਧ ਹੋਇਆ, ਜੰਗਲ 'ਚ ਯੁੱਧ ਹੋਇਆ, ਬੱਦੋਕੀ ਗੁਸਾਈ। ਸਾਰੇ ਪ੍ਰਸੰਗ 'ਚ ਇੰਨਾ ਖਿਆਲ ਰੱਖਣਾ, ਜਿੰਨੀ ਮੈਂ ਬੇਨਤੀ ਕਰ ਰਿਹਾ ਹਾਂ, ਇਹ ਰਾਵੀ ਤੋਂ ਲਹਿੰਦੇ ਪਾਸੇ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਗੁੱਜਰਾਂ ਵਾਲੇ ਦੇ ਲਾਗੇ ਚਾਗੇ ਦੀ ਗੱਲ ਹੋ ਰਹੀ ਹੈ। ਬੱਦੋਕੀ ਗੁਸਾਈ ਦੇ ਜੰਗਲ ਦੇ ਵਿੱਚ ਲੜਾਈ ਹੋਈ। ਲੜਦਿਆਂ ਲੜਦਿਆਂ ਜਸਪਤ ਰਾਏ ਹਾਥੀ ਤੇ ਬੈਠਾ ਹੈ, ਆਪਣੀ ਫੌਜ ਨੂੰ ਹਲਾਸ਼ੇਰੀਆਂ ਦੇ ਦੇ ਕੇ ਹਮਲੇ ਕਰਾ ਰਿਹਾ ਹੈ। ਭਾਈ ਨਿਬਾਹੂ ਸਿੰਘ ਜੀ ਰੰਗਰੇਟਾ ਸਿੰਘ ਹੈ, ਇਹ ਲੜਦਾ ਲੜਦਾ ਜਸਪਤ ਰਾਏ ਦੇ ਕੋਲ ਆ ਗਿਆ ਔਰ ਕੋਲ ਆ ਕੇ ਇਹਨੇ ਹਾਥੀ ਦੀ ਪੂਛ ਫੜੀ, ਹਾਥੀ ਤੇ ਚੜਿਆ। ਬਿਜਲੀ ਦੀ ਚਮਕ ਵਰਗੀ ਦੇਰੀ ਦੇ ਵਿੱਚ ਇਹਨੇ ਜਸਪਤ ਰਾਏ ਦਾ ਸਿਰ ਲਾਹ ਕੇ ਥੱਲੇ ਸੁੱਟ ਦਿੱਤਾ। ਜਸਪਤ ਰਾਏ ਦਾ ਸਿਰ ਧੜ ਤੋਂ ਅੱਡ ਹੋ ਗਿਆ। ਜਸਪਤ ਦੀ ਫੌਜ ਭੱਜ ਗਈ। ਸਿੰਘ ਲੜਨਾ ਨਹੀਂ ਸੀ ਚਾਹੁੰਦੇ।
ਪਰ ਫਿਰ ਵੀ ਜਦੋਂ ਇਹ ਵਾਰ-ਵਾਰ ਹਮਲੇ ਕਰ ਰਿਹਾ ਹੈ, ਸਿੰਘਾਂ ਨੇ ਜਸਪਤ ਰਾਏ ਦਾ ਕਤਲ ਕਰ ਦਿੱਤਾ, ਨੇਜੇ ਤੇ ਸਿਰ ਟੰਗਿਆ, ਆਪਣੇ ਡੇਰੇ ਲੈ ਆਏ। ਹੁਣ ਇਹਦਾ ਧੜ ਉੱਥੇ ਪਿਆ ਹੈ, ਲਾਗੇ ਨਗਰ ਜਿਹੜਾ ਬੱਦੋਕੀ ਗੁਸਾਈ ਹੈ, ਉੱਥੇ ਇਹਨਾਂ ਦਾ ਕੁੱਲ ਗੁਰੂ ਰਹਿੰਦਾ ਕਿਰਪਾ ਰਾਮ। ਕਿਰਪਾ ਰਾਮ ਨੂੰ ਪਤਾ ਲੱਗਾ ਕਿ ਜਸਪਤ ਰਾਏ ਦਾ ਸਿਰ ਸਿੰਘ ਵੱਢ ਕੇ ਤੇ ਆਪਣੇ ਡੇਰੇ ਲੈ ਗਏ ਹੈ। ਕਿਰਪਾ ਰਾਮ ਸਿੰਘਾਂ ਦੇ ਕੋਲ ਡੇਰੇ ਵਿੱਚ ਆਇਆ ਤੇ ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲੇ ਦੇ ਸਾਹਮਣੇ ਗੋਡਿਆਂ ਪਰਨੇ ਬੈਠ ਕੇ ਹੱਥ ਜੋੜ ਕੇ ਇੱਕ ਬੇਨਤੀ ਕਰਨ ਲੱਗਾ, ਕਹਿੰਦਾ ਜਥੇਦਾਰ ਸਾਹਿਬ, ਉਸ ਪਾਪੀ ਨੇ ਹਮਲੇ ਕੀਤੇ, ਆਪਣੀ ਕੀਤੀ ਦਾ ਫਲ ਪਾ ਲਿਆ, ਸਿਰ ਤੁਹਾਡੇ ਕਿਸ ਕੰਮ ਹੈ, ਸਿਰ ਮੈਨੂੰ ਦੇ ਦਿਓ, ਮੈਂ ਜਾ ਕੇ ਇਹਦਾ ਅੰਤਿਮ ਸੰਸਕਾਰ ਕਰ ਦਿੰਦਾ ਸਿਰ ਦਾ। ਸਰਦਾਰ ਸੁੱਖਾ ਸਿੰਘ ਜੀ ਮਾੜੀ ਕੰਬੋਕੀ ਵਾਲੇ ਵਜਦ ਚ ਆ ਗਏ। ਕਹਿਣ ਲੱਗੇ ਕਿਰਪਾ ਰਾਮਾ, ਇੱਕ ਗੱਲ ਤੇ ਤੂੰ ਠੀਕ ਕਹਿ ਰਿਹਾ ਕਿ ਸਿਰ ਕਿਸੇ ਕੰਮ ਦਾ ਨਹੀਂ ਹੈ। ਕਿਰਪਾ ਰਾਮਾ, ਇਹ ਸਿਰ ਕਿਸੇ ਕੰਮ ਦਾ ਨਹੀਂ, ਹੁਣ ਤੇ ਸਿਰ ਜਿਹੜਾ ਧੜ ਤੋਂ ਅੱਡ ਹੈ, ਕਿਸੇ ਕੰਮ ਦਾ ਨਹੀਂ ਹੈ। ਕਿਰਪਾ ਰਾਮਾ, ਜਦੋਂ ਇਹ ਸਿਰ ਧੜ ਦੇ ਉੱਤੇ ਸੀ ਨਾ, ਉਦੋਂ ਵੀ ਕਿਸੇ ਕੰਮ ਦਾ ਨਹੀਂ ਸੀ, ਕਿਉਂਕਿ ਇੱਕ ਗਦਾਰ ਦਾ ਸਿਰ ਹੈ। ਤੇ ਜਿਹੜਾ ਮਨੁੱਖ ਆਪਣੀ ਮਾਤਰ ਭੂਮੀ ਦੇ ਨਾਲ ਗਦਾਰੀ ਕਰਦਾ ਹੈ, ਉਹ ਮਨੁੱਖ ਦੁਨੀਆ ਦਾ ਸਭ ਤੋਂ ਜਿਹੜਾ ਵਾ ਬੇਮਤਲਬ ਮਨੁੱਖ ਹੈ। ਤੂੰ ਕਹਿ ਰਿਹਾ ਨਾ ਕਿ ਕਿਸੇ ਕੰਮ ਦਾ ਨਹੀਂ ਸਿਰ, ਹੁਣ ਤੇ ਸਿਰ ਧੜ ਤੋਂ ਅੱਡ ਹੈ। ਜਦੋਂ ਇਹ ਧੜ ਦੇ ਉੱਤੇ ਸੀ ਉਦੋਂ ਵੀ ਕਿਸੇ ਕੰਮ ਦਾ ਨਹੀਂ ਸੀ, ਕਿਉਂਕਿ ਗਦਾਰ ਦਾ ਸਿਰ ਹੈ। ਮੈਨੂੰ ਇੱਕ ਅੰਗਰੇਜ਼ ਵਿਦਵਾਨ ਦੇ ਕੁਝ ਸ਼ਬਦ ਯਾਦ ਆ ਗਏ। ਇੱਕ ਅੰਗਰੇਜ਼ ਵਿਦਵਾਨ HR ਹੈਗਰਟ ਨੇ ਇੱਕ ਥਾਂ ਲਿਖਿਆ, ਕਹਿੰਦਾ those who betray the land they must manure it. ਉਹਦਾ ਮਤਲਬ ਸੀ ਕਿ ਜਿਹੜਾ ਆਪਣੀ ਮਾਤਰ ਭੂਮੀ ਨਾਲ ਗਦਾਰੀ ਕਰਦਾ ਹੈ ਨਾ, ਉਹਨੂੰ ਗਾਲ ਕੇ ਸਾੜ ਕੇ ਜ਼ਮੀਨ ਚ ਰਲਾ ਦਿਓ। ਉਹਦਾ ਮਤਲਬ ਇਹ ਸੀ ਕਿ ਉਹਨੂੰ ਜਿਉਂਦਾ ਰਹਿਣ ਦਾ ਹੱਕ ਨਹੀਂ ਹੈ। ਮੇਰੀ ਕੌਮ ਦੇ ਮਹਾਨ ਵਿਦਵਾਨ ਢਾਡੀਆਂ ਦੇ ਪਿਤਾਮਾ ਗਿਆਨੀ ਸੋਹਣ ਸਿੰਘ ਜੀ ਸੀਤਲ, ਉਹਨਾਂ ਨੇ HR ਹੈਗਰਟ ਦਾ ਕਥਨ ਪੜ੍ਹਿਆ। ਉਹਨਾਂ ਦੀ ਇੱਕ ਕਿਤਾਬ ਹੈ ਸਿੱਖ ਰਾਜ ਕਿਵੇਂ ਬਣਿਆ, ਉਹ ਚ ਉਹਨਾਂ ਨੇ ਉਹਦਾ ਪ੍ਰਤੀਕਰਮ ਲਿਖਿਆ। ਪ੍ਰਤੀਕਰਮ ਬੜਾ ਸਵਾਦ ਨਾਲ ਲਿਖਿਆ ਉਹਨਾਂ ਨੇ। ਕਹਿੰਦੇ ਹੈਗਰਟ, ਤੇਰੀ ਭਾਵਨਾ ਸਹੀ ਹੋ ਸਕਦੀ ਹੈ ਕਿ ਗਦਾਰ ਨੂੰ ਦੁਨੀਆ 'ਚ ਜਿਊਣ ਦਾ ਕੋਈ ਹੱਕ ਨਹੀਂ, ਤੂੰ ਕਿਹਾ ਹੈ ਕਿ ਉਹਨੂੰ ਗਾਲ ਕੇ ਸਾੜ ਕੇ ਜ਼ਮੀਨ 'ਚ ਰਲਾ ਦਿਓ, ਪਰ ਮੈਂ ਤੇਰੇ ਇਸ ਕਥਨ ਦੇ ਨਾਲ ਸਹਿਮਤ ਨਹੀਂ ਹੈ। ਇਹ ਗਿਆਨੀ ਸੋਹਣ ਸਿੰਘ ਜੀ ਸੀਤਲ ਕਹਿੰਦੇ ਮੈਂ ਤੇਰੇ ਇਸ ਕਥਨ ਦੇ ਨਾਲ ਸਹਿਮਤ ਨਹੀਂ ਹੈ। ਉਹ ਕਹਿੰਦੇ ਮੈਂ ਸਹਿਮਤ ਇਸ ਕਰਕੇ ਨਹੀਂ ਹੈ ਕਿ ਗਦਾਰ ਨੂੰ ਗਾਲ ਕੇ ਸਾੜ ਕੇ ਜਦੋਂ ਜ਼ਮੀਨ 'ਚ ਰਲਾ ਦੋਗੇ ਤੇ ਜਿਹੜੀ ਫਸਲ ਉੱਥੇ ਪੈਦਾ ਹੋਵੇਗੀ ਉਸ ਗਦਾਰ ਦੀ ਤਸੀਰ ਉਸ ਫਸਲ 'ਚ ਆ ਜਾਣੀ ਹੈ, ਤੇ ਜਿਹੜੇ ਵੀ ਉਸ ਅਨਾਜ ਨੂੰ ਖਾਣਗੇ ਉਹ ਗਦਾਰ ਹੋਰ ਅੱਗੇ ਜੰਮਣਗੇ। ਇਸ ਕਰਕੇ ਮੈਂ ਤੇਰੇ ਕਥਨ ਦੇ ਨਾਲ ਨਹੀਂ ਸਹਿਮਤ। ਮਤਲਬ ਇਹ ਕਿ ਗਦਾਰ ਨੂੰ ਜ਼ਮੀਨ ਵੀ ਆਪਣੇ ਵਿੱਚ ਰਲਾਉਣ ਵਾਸਤੇ ਤਿਆਰ ਨਹੀਂ ਹੈ। ਗਦਾਰ
ਨੇਕ ਅਮਲ ਇਨਸਾਨ ਨੂੰ ਪਾਰ ਕਰ ਦੇ, ਬਦੀਆਂ ਕਰਨ ਤੇ ਲਾਹਨਤਾਂ ਪੈਂਦੀਆਂ ਨੇ।
ਵਾਹ ਜੀ ਵਾਹ।
ਚਿੱਟੇ ਕੱਪੜੇ ਤੇ ਜਿੱਥੇ ਦਾਗ ਲੱਗ ਜੇ, ਉੱਥੇ ਉੱਡ ਕੇ ਮੱਖੀਆਂ ਪੈਂਦੀਆਂ ਨੇ।
ਵਾਹ ਜੀ।
ਭਲਿਆਂ ਪੁਰਸ਼ਾਂ ਦਾ ਗਾਉਂਦੀ ਏ ਜਸ ਦੁਨੀਆ, ਭਲਿਆਂ ਪੁਰਸ਼ਾਂ ਦਾ ਗਾਉਂਦੀ ਏ ਜਸ ਦੁਨੀਆ। ਫਿਟਕਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਸੱਚੇ ਆਦਮੀ ਦਾ ਸਦਾ ਰੱਬ ਬੇਲੀਓ, ਕਲਾ ਝੂਠੇ ਦੀਆਂ ਅੰਤ ਨੂੰ ਢਹਿੰਦੀਆਂ ਨੇ, ਕਲਾ ਝੂਠੇ ਦੀਆਂ ਅੰਤ ਨੂੰ ਢਹਿੰਦੀਆਂ ਨੇ।
ਸਰਦਾਰ ਸੁੱਖਾ ਸਿੰਘ ਜੀ ਕਹਿਣ ਲੱਗੇ, ਕਿਰਪਾ ਰਾਮਾ ਇੱਕ ਗੱਦਾਰ ਦਾ ਸਿਰ ਹੈ, ਇਹ ਕਿਸੇ ਕੰਮ ਦਾ ਨਹੀਂ ਹੈ। ਤੇ ਕਿਰਪਾ ਰਾਮ ਨੇ ਹੱਥ ਜੋੜ ਦਿੱਤੇ, ਕਹਿਣ ਲੱਗਾ, ਜਥੇਦਾਰ ਸਾਹਿਬ, ਇਸੇ ਕਰਕੇ ਤੇ ਬੇਨਤੀ ਕਰ ਰਹੇ ਹਾਂ, ਸਿਰ ਮੈਨੂੰ ਦੇ ਦਿਓ।